ਅੱਜ ਗ੍ਰੰਥੀ ਸਿੰਘ ਦਾ ਬੱਚਾ ਗ੍ਰੰਥੀ ਨਹੀਂ ਬਣਨਾ ਚਾਹੁੰਦਾ, ਅਸੀਂ ਆਪਣੇ ਬੱਚਿਆਂ ਨੂੰ ਜੌਬ ਦਵਾਵਾਂਗੇ ਪੜ੍ਹਾ ਲਿਖਾ ਕੇ। ਲੱਗਦਾ ਨਹੀਂ ਵੀ ਇਹ ਕੌਮ ਵਾਸਤੇ ਸ਼ਰਮ ਦੀ ਗੱਲ ਆ?
ਬੜੀ ਸ਼ਰਮਨਾਕ ਗੱਲ ਹੈ ਜੀ।
ਹੂੰ
ਸਾਰੇ ਸਾਨੂੰ ਪੰਥਾਂ ਨੂੰ, ਸਾਡੀ ਸ਼੍ਰੋਮਣੀ ਕਮੇਟੀ ਨੂੰ, ਸਾਨੂੰ ਸਾਰਿਆਂ ਨੂੰ ਇਸ ਗੱਲ 'ਤੇ ਧਿਆਨ ਦੇਣਾ ਚਾਹੀਦਾ।
ਹੂੰ
ਜਿਹੜਾ ਕੋਈ ਬੱਚਾ ਥੋੜ੍ਹਾ ਬਹੁਤਾ ਕਰਦਾ, ਉਹਨੂੰ ਸਗੋਂ ਜ਼ਿਆਦਾ ਕਹਿਣਾ ਚਾਹੀਦਾ ਵੀ ਤੁਸੀਂ ਅੱਗੇ ਹੋ ਕੇ ਪੁੱਤਰ ਵਧੋ। ਜਦੋਂ ਇਹ ਕੰਮ ਨੂੰ ਕੋਈ ਅਹਿਮ ਹੀ ਨਹੀਂ ਸਮਝਦਾ ਤੇ ਫਿਰ ਇਹ ਸਾਡੇ ਬੱਚੇ ਕਿੱਥੋਂ ਪਾਠੀ ਬਣ ਜਾਣਗੇ?
ਹੂੰ
ਇਸ ਤੌਰ 'ਤੇ ਆਪਾਂ ਇੱਕ ਕਰੋੜ ਦਾ ਗੁਰਦੁਆਰਾ ਬਣਾਉਣੇ ਤੇ ਆਨੇ ਸਾਨੂੰ ਗ੍ਰੰਥੀ ਚਾਹੀਦਾ ਜੀ ਇੱਕ ਹਜ਼ਾਰ ਵਾਲਾ।
ਹਾਂ, ਇੱਕ ਹਜ਼ਾਰ ਵਾਲਾ ਬਸ ਇਹੀ ਇਹੀ ਗੱਲ ਆ।
ਹਾਂਜੀ, ਤੇ ਹੁਣ ਉਹਨਾਂ ਦੀ ਵੀ ਲਾਈਫ ਆ, ਉਹਨਾਂ ਦੇ ਬੱਚਿਆਂ ਦੇ ਵੀ ਕੋਈ ਡ੍ਰੀਮ ਆ, ਉਹਨਾਂ ਨੇ ਵੀ ਕੁਝ ਅੱਗੇ ਵਧਣਾ, ਤੇ ਜੇ ਸਾਡੇ ਬੱਚੇ ਗ੍ਰੰਥੀ ਬਣਨਗੇ ਤੇ ਉਹ ਇੱਥੇ ਰਹਿਣਗੇ ਤੇ ਫਿਰ ਸਾਨੂੰ ਇਹ।
ਹੂੰ ਹੂੰ ਹੂੰ
ਗ੍ਰੰਥੀ ਦੀ ਸੈਲਰੀ ਆ ਜਿਹੜੀ ਆ ਛੇ ਤੋਂ ਸੱਤ, ਵੱਧ ਤੋਂ ਵੱਧ ਕਿਸੇ ਦੇ ਅੱਠ।
ਵੱਧ ਤੋਂ ਵੱਧ ਛੇ ਸੱਤ ਹਜ਼ਾਰ, ਹਾਂਜੀ ਸਹੀ ਹੈ।
ਹੁਣ ਛੇ ਸੱਤ ਸੈਲਰੀ ਲੈਣ ਵਾਲਾ ਜਿਹੜਾ, ਉਹਦੀ ਮਹੀਨੇ ਦੇ ਵਿੱਚ ਇੱਕ ਵੀ ਗੈਰ ਹਾਜ਼ਰੀ ਨਹੀਂ ਗੀ।
ਹੂੰ ਬਿਲਕੁਲ।
ਜੇ ਉਹ ਗੈਰ ਹਾਜ਼ਰੀ ਕਰਦਾ ਵਾ, ਜਿਸ ਤਰ੍ਹਾਂ ਮੈਂ ਇੱਥੇ ਸੇਵਾ ਨਿਭਾ ਰਿਹਾ ਨਾ, ਮੈਨੂੰ ਕੋਈ ਪਰਿਵਾਰ ਦੇ ਵਿੱਚ, ਰਿਸ਼ਤੇਦਾਰੀ ਵਿੱਚ ਖੁਸ਼ੀ ਗਮੀ ਕੰਮ ਪੈ ਗਿਆ, ਮੈਨੂੰ ਇੱਥੇ ਗ੍ਰੰਥੀ ਵੰਡੇ ਗ੍ਰੰਥੀ ਜਿਹੜਾ ਉਹ ਦੇ ਕੇ ਜਾਣਾ ਪਵੇਗਾ।
ਹੂੰ ਛੁੱਟੀ ਕੋਈ ਨਹੀਂ ਉਹਨੂੰ, ਬਿਲਕੁਲ। ਹੂੰ ਦੇ ਕੇ ਜਾਣਾ ਪਊ, ਬਿਲਕੁਲ ਬਿਲਕੁਲ ਜੀ।
ਤੇ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਜਦੋਂ ਉਹ ਗ੍ਰੰਥੀ ਗੁਜ਼ਰਦਾ ਹੈ ਦਿਨ ਰਾਤ, ਫਿਰ ਉਹ ਇਹੀ ਸੋਚਦਾ ਵੀ ਮੈਂ ਜਿਹੜਾ ਆਪਦੇ ਬੱਚਿਆਂ ਨੂੰ ਨਾ ਬਣਾਵਾਂ।
ਹੂੰ ਹੂੰ ਗ੍ਰੰਥੀ ਨਾ ਹੀ ਬਣਾਵਾਂ। ਕਾਰਨ ਕੀ ਹੈ ਗ੍ਰੰਥੀਆਂ ਨੂੰ ਕਿਉਂ ਕਿਉਂ ਨਹੀਂ ਲੋਕ ਸਤਿਕਾਰ ਕਿਉਂ ਨਹੀਂ ਦਿੰਦੇ?
ਸਰਕਾਰ ਸਰ ਇਸ ਕਰਕੇ ਆ ਵੀ ਜਿਸ ਤਰ੍ਹਾਂ ਮੈਨੂੰ ਹੁਣ ਸੋਲਾਂ ਸਤਾਰਾਂ ਸੌ ਗਏ ਇੱਥੇ ਡਿਊਟੀ ਨਿਭਾਉਂਦਿਆਂ ਨੂੰ, ਤੇ ਹੁਣੇ ਹੁਣੇ ਮੇਰੀ ਆ ਨਵੇਂ ਸਾਲ ਤੇ ਮੈਂ ਤਨਖਾਹ ਕੀਤੀ ਸਿਰਫ।
ਹੂੰ ਹੂੰ
ਪਹਿਲਾਂ ਮੇਰੀ ਜਿਹੜੀ ਸੀ ਉਹ ਛੇ ਮਹੀਨੇ ਦੀ ਸੈਲਰੀ ਸੀ ਵੀ ਛੇ ਮਹੀਨਿਆਂ ਬਾਅਦ ਕਣਕ ਜਾਂ ਝੋਨਾ,
ਹੂੰ ਇਹੀ ਵੱਡੀ ਗੱਲ ਹੈ ਸਾਡੀ।
ਇਹੀ ਵੱਡੀ ਗੱਲ।
ਹੂੰ
ਤੇ ਇਸ ਕੰਮ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆ ਫਿਰ ਮੈਂ ਸੋਚਿਆ ਵੀ ਹੁਣ ਆਪਣੀ ਤਾਂ ਜ਼ਿੰਦਗੀ ਲੰਘ ਗਈ ਆ ਤੇ ਹੁਣ ਅਸੀਂ ਹੋਰ ਕੁਝ ਕਰ ਨਹੀਂ ਸਕਦੇ।
ਹੂੰ ਹੂੰ
ਤੇ ਮੇਰੀ ਸੋਚ ਹੈ, ਮੇਰੇ ਦੋ ਬੱਚੇ ਆ, ਵੀ ਮੈਂ ਇਹ ਨਹੀਂ ਚਾਹੁੰਦਾ ਵੀ ਇਹ ਵੀ ਜਿਸ ਤਰ੍ਹਾਂ ਮੈਂ ਹੁਣ ਇਸ ਦੌਰ ਦੇ ਵਿੱਚ ਲੰਘ ਰਿਹਾ ਵੀ ਇਹ ਵੀ ਨਾ ਲੰਘਣ, ਵੀ ਆਪਦੀ ਚੰਗੀ ਪੜ੍ਹਾਈ ਕਰਕੇ ਕੋਈ ਚੰਗੀ ਆਪਦੀ ਜਿਹੜੀ ਆ ਜੋਬ ਕਰ ਸਕਣ ਤੇ ਆਪਦੀ ਚੰਗੀ ਜ਼ਿੰਦਗੀ ਜਿਹੜੀ ਹੰਢਾ ਸਕਣ।
ਹੂੰ ਹੂੰ ਹੂੰ
ਤੇ
ਮਤਲਬ ਤੁਸੀਂ ਖੁਦ ਵੀ ਨਹੀਂ ਚਾਹੁੰਦੇ ਕਿ ਮੇਰਾ ਬੱਚਾ ਗ੍ਰੰਥੀ ਬਣੇ।
ਹਾਂਜੀ, ਭਾਈ ਲਖਵਿੰਦਰ ਸਿੰਘ, ਇਹਨਾਂ ਦੇ ਦੋ ਬੇਟੇ ਆ, ਦੋ ਬੇਟੇ ਆ, ਦੋ ਬੇਟਿਆਂ ਨੇ ਸੰਥਿਆ ਵੀ ਕੀਤੀ ਆ, ਕੀਰਤਨ ਵੀ ਸਿੱਖਿਆ, ਪਰ ਬਕਾਇਦਾ ਉਹ ਸੋਚਦੇ ਨੇ ਵੀ ਜਿਸ ਤਰ੍ਹਾਂ ਸਾਡੇ ਪਿਤਾ ਨੇ ਕਦੀ ਕਿਸੇ ਗੁਰਦੁਆਰੇ ਡਿਊਟੀ, ਕਦੀ ਕਦੀ ਕਿਸੇ ਗੁਰਦੁਆਰੇ ਕੀਤੀ ਆ, ਪਰ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਵੀ ਇਸ ਤਰ੍ਹਾਂ ਗੁਰਦੁਆਰੇ ਦੇ ਵਿੱਚ ਜਾਈਏ।
ਹੂੰ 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 ਬਿਲਕੁਲ ਬਿਲਕੁਲ। ਹੂੰ
ਉਹ ਹੁਣ ਇੱਕ ਉਹਨਾਂ ਦਾ ਮੁੰਡਾ ਬਾਹਰ ਉਹ ਚਲੇਗਾ, ਦੂਸਰੇ ਦੀ ਤਿਆਰੀ ਹੈ ਵੀ ਉਹ ਇਸ ਵਾਰ ਜਾਣਦੇ ਸਭ ਕੁਛ ਆ, ਸੰਥਿਆ ਵੀ ਕੀਤੀ ਆ, ਕੀਰਤਨ ਵੀ ਕਰਦੇ ਆ, ਪਰ ਉਹ ਇਸ ਲਾਈਨ ਦੇ ਵਿੱਚ ਨਹੀਂ ਆਉਣਾ ਚਾਹੁੰਦੇ।
ਜੀ ਜੀ। ਹੂੰ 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 ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਗੁਰਬਾਣੀ ਨੂੰ ਪੜ੍ਹਨਾ ਤੇ ਸੁਣਨਾ ਇੱਕ ਸਿੱਖ ਵਾਸਤੇ ਬਹੁਤ ਜ਼ਰੂਰੀ ਹੈ। ਤੇ ਅੱਜ ਇੱਕ ਗੁਰਸਿੱਖ ਨੂੰ ਮਿਲਾਉਣ ਜਾ ਰਹੇ ਹਾਂ। ਬਹੁਤ ਸਾਰੇ ਗੁਰਸਿੱਖਾਂ ਦਾ ਜੀਵਨ ਅਸੀਂ ਤੁਹਾਨੂੰ ਦਿਖਾਇਆ। ਕਈਆਂ ਨੇ ਇੱਕ ਚੌਂਕੜੇ ਦੇ ਵਿੱਚ ਪਾਠ ਕੀਤਾ, ਕਈਆਂ ਨੇ ਬਹੁਤ ਸਾਰੇ ਗ੍ਰੰਥੀ ਤਿਆਰ ਕਰ ਦਿੱਤੇ, ਪ੍ਰਚਾਰਕ ਪੈਦਾ ਕੀਤੇ। ਸੋ ਅੱਜ ਇੱਕ ਗ੍ਰੰਥੀ ਸਿੰਘ ਨੂੰ ਮਿਲਾਵਾਂਗੇ ਜਿਨ੍ਹਾਂ ਨੇ ਸੌ ਵਾਰ ਸੰਪੂਰਨ ਗੁਰੂ ਗ੍ਰੰਥ ਸਾਹਿਬ ਪਹਿਲੇ ਅੰਗ ਤੋਂ ਲੈ ਕੇ ਚੌਦਾਂ ਸੌ ਤੀਹ ਪੰਨੇ ਸੰਪੂਰਨ ਸਮਾਪਤੀ ਤੱਕ ਸੌ ਵਾਰ ਬਾਣੀ ਪੜ੍ਹ ਚੁੱਕੇ ਨੇ। ਆਓ ਕਰਦੇ ਹਾਂ ਗੱਲਬਾਤ। ਅੱਜ ਪਿੰਡ ਵਾਲਿਆਂ ਵੱਲੋਂ ਵੱਖਰਾ ਪ੍ਰੋਗਰਾਮ ਇੱਕ ਰੱਖਿਆ ਗਿਆ ਸੀ, ਇਹਨਾਂ ਦਾ ਸਨਮਾਨ ਵਜੋਂ ਇੱਕ ਪ੍ਰੋਗਰਾਮ ਜਿਹੜਾ ਵਲਟੋਹਾ ਪਿੰਡ ਦੇ ਵਿੱਚ ਰੱਖਿਆ ਗਿਆ ਸੀ। ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਅਹ ਵੀਰ ਜੀ, ਸੌ ਵਾਰ ਤੁਸੀਂ ਅਖੰਡ ਪਾਠ ਸਾਹਿਬ ਕੀਤਾ ਹੈ ਨਾ, ਤੇ ਪਹਿਲਾਂ ਨਾਂ ਦੱਸ ਦਿਓ ਸੰਗਤ ਨੂੰ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਹਰੀ ਸਿੰਘ ਆ ਤੇ ਮੇਰਾ ਪਿੰਡ ਜਿਹੜਾ ਉਹ ਅਮਰਕੋਟ ਕਸਬਾ ਹੈ।
ਜੀ। ਜੀ।
ਇਸ ਜਗ੍ਹਾ ਤੇ ਮੈਨੂੰ ਅੱਜ ਤਕਰੀਬਨ ਸੋਲਾਂ ਸਤਾਰਾਂ ਸਾਲ ਹੋ ਗਏ ਆ ਡਿਊਟੀ ਨਿਭਾਉਂਦਿਆਂ ਨੂੰ।
ਹੂੰ
ਸੋਲਾਂ ਸਾਲ ਹੋ ਗਏ ਨੇ ਲਗਭਗ ਤੇ ਸਤਾਰ੍ਹਵਾਂ ਸਾਲ ਜਿਹੜਾ ਉਹ ਸ਼ੁਰੂ ਹੋ ਗਿਆ।
ਜੀ। ਕਿੰਨੇ ਚਿਰ ਤੋਂ ਤੁਸੀਂ ਗੁਰਬਾਣੀ ਸਿੱਖਣੀ ਸ਼ੁਰੂ ਕਰ ਦਿੱਤੀ ਸੀ? ਤੁਹਾਡੀ ਉਮਰ ਕਿੰਨੀ ਸੀ?
ਸਰ, ਮੈਂ ਉਦੋਂ ਪੰਜਵੀਂ ਕਲਾਸ ਵਿੱਚ ਪੜ੍ਹਦਾ ਸੀ ਜਦੋਂ ਦਾ ਮੈਂ ਗੁਰਬਾਣੀ ਦੇ ਨਾਲ ਜੁੜਿਆ।
ਹੂੰ ਹੂੰ
ਤੇ ਸਾਡੇ ਇਸ ਵਲਟੋਹੇ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਭਾਈ ਝਾੜੂ ਸਾਹਿਬ ਆ, ਉਹਨਾਂ ਦੇ ਉਸ ਟਾਈਮ ਮੌਜੂਦਾ ਗ੍ਰੰਥੀ ਜਿਹੜੇ ਭਾਈ ਹਰਚਰਨ ਸਿੰਘ ਪੱਟੀ ਦੇ ਰਹਿਣ ਵਾਲੇ ਸੀ।
ਜੀ। ਹੂੰ ਜੀ।
ਤੇ ਮੈਂ ਇੱਥੇ ਵਲਟੋਹੇ ਦੇ ਵਿੱਚ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਾਈ ਕਰਦਾ ਹਾਂ।
ਜੀ।
ਪੜ੍ਹਾਈ ਕਰਦਿਆਂ ਕਰਦਿਆਂ ਨਾਲ ਨਾਲ ਮੈਂ ਫਿਰ ਭਾਈ ਹਰਚਰਨ ਸਿੰਘ ਜਿਹੜੇ ਆ ਹੈੱਡ ਗ੍ਰੰਥੀ ਸਨ, ਉਹਨਾਂ ਤੋਂ ਨਾਲ ਨਾਲ ਜਿਹੜੀ ਆ ਸੰਥਿਆ ਮੈਂ ਕੀਤੀ।
ਹੂੰ ਹੂੰ
ਸੰਥਿਆ ਕਰਨ ਤੋਂ ਬਾਅਦ ਫਿਰ ਮੈਂ, ਮੇਰੇ ਪਿਤਾ ਵੀ ਗ੍ਰੰਥੀ ਨੇ ਤੇ ਨਾਲ ਉਹ ਫੌਜ ਦੇ ਵਿੱਚੋਂ ਰਿਟਾਇਰ ਹੋਏ ਨੇ, ਫੌਜੀ ਸਾਹਿਬ ਨੇ,
ਜੀ। ਹੂੰ ਜੀ।
ਨਾਂ ਦੱਸ ਦਿਓ, ਨਾਂ ਨਾਂ
ਭਾਈ ਗੁਰਬਖਸ਼ ਸਿੰਘ ਉਹਨਾਂ ਦਾ ਨਾਂ ਹੈ।
ਜੀ ਜੀ।
ਉਹਨਾਂ ਦੇ ਨਾਲ ਫਿਰ ਮੈਂ ਅਖੰਡ ਪਾਠ ਦੀਆਂ ਜਿਹੜੀਆਂ ਡਿਊਟੀਆਂ ਨਿਭਾਉਣ ਲੱਗ ਪਿਆ।
ਹੂੰ
ਤੇ ਅੱਜ ਮੈਨੂੰ ਤਕਰੀਬਨ ਪੰਜੀ ਤੋਂ ਛੱਬੀ ਸਾਲ ਹੋ ਗਏ ਨੇ ਇਹ ਗ੍ਰੰਥੀ ਦੀ ਸੇਵਾ ਜਿਹੜੀ ਆ ਡਿਊਟੀ ਨਿਭਾਉਂਦਿਆਂ ਨੂੰ।
ਜੀ। ਇਹ ਤੁਹਾਡੇ ਕਿਵੇਂ ਮਨ ਚ ਆਈ ਗੱਲ ਵੀ ਸੌ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨ ਪੜ੍ਹਨਾ?
ਸਰ, ਇਹ ਅੱਜ ਤੱਕ ਤਾਂ ਵੈਸੇ ਜਿਹੜੇ ਹੋਏ ਆ ਉਹ ਮੇਰੇ ਵੱਲੋਂ ਇੱਕ ਸੌ ਤੇ ਵੀਹ ਪਾਠ ਹੋ ਚੁੱਕੇ ਨੇ।
ਸੁਪਨਾ ਜਾਂ ਇੱਛਾ ਤੋਂ
ਇੱਕ ਸੌ ਵੀਹ, ਵਾਹ
ਹਾਂਜੀ, ਪਰ ਲੜੀਵਾਰ ਜਿਹੜੇ ਆ ਉਹ ਸੌ ਆ।
ਜੀ।
ਲੜੀਵਾਰ ਜਿਹੜੇ ਤਕਰੀਬਨ ਜਿਹੜੇ ਮਹੀਨੇ ਤੋਂ ਪਹਿਲੀ ਤੋਂ ਪਹਿਲੀ ਤਰੀਕ ਜਿਹੜੇ ਆ ਉਹ ਸੌ ਪਾਠ ਆ, ਉਸ ਤਰ੍ਹਾਂ ਇੱਕ ਸੌ ਵੀਹ ਪਾਠ ਆ।
ਹੂੰ ਇੱਕ ਪਾਠ ਨੂੰ ਕਿੰਨਾ ਸਮਾਂ ਦਿੰਦੇ ਹੋ? ਮਤਲਬ ਇੱਕ ਜਦੋਂ ਸੰਪੂਰਨ ਕਰਨਾ ਪਹਿਲਾ ਪਾਠ, ਕਿੰਨਾ ਸਮੇਂ ਦੇ ਵਿੱਚ ਸੰਪੂਰਨ ਕਰਦੇ ਹੋ?
ਇੱਕ ਮਹੀਨਾ।
ਸਰ, ਇੱਕ ਮਹੀਨੇ ਵਿੱਚ ਕਰੀਦਾ। ਵੈਸੇ ਤਾਂ ਜਿਸ ਤਰ੍ਹਾਂ ਡੇਲੀ ਦਾ ਸਾਡਾ ਹੈਗਾ ਇਹ ਦੋ ਘੰਟੇ ਦਾ ਪੀਰੀਅਡ, ਪਰ ਜੇ ਸਾਡੇ ਕੋਲ ਨਹੀਂ ਸਮਾਂ ਹੈਗਾ ਫਿਰ ਅਸੀਂ ਅਗਲੇ ਦਿਨ ਚਾਰ ਘੰਟੇ ਜਾਂ ਪੰਜ ਘੰਟੇ ਵੀ ਲਾ ਦਿੰਦੇ ਹਾਂ।
ਜੀ। ਹੂੰ ਜਿੱਦਣ ਸਮਾਂ ਨਹੀਂ ਮਿਲਦਾ, ਅਗਲੇ ਦਿਨ ਵੱਧ ਵੀ ਲਾ ਦਿੰਦੇ।
ਅਤੇ ਹਾਂਜੀ, ਜੇ ਮੇਰੇ ਕੋਲ ਨਾ ਸਮਾਂ ਹੋਵੇ ਤਾਂ ਮੇਰੇ ਆ ਸਹਾਇਕ ਦੋ ਗ੍ਰੰਥੀ ਭਾਈ ਲਖਵਿੰਦਰ ਸਿੰਘ ਅਤੇ ਭਾਈ ਹਰਜਿੰਦਰ ਸਿੰਘ, ਮੈਂ ਫਿਰ ਇਹਨਾਂ ਨੂੰ ਵੀ ਬੇਨਤੀ ਕਰਦਾ, ਇਹ ਵੀ ਮੇਰੇ ਨਾਲ ਥੋੜ੍ਹੀ ਬਾਤੀ ਵਿੱਚੋਂ ਸੇਵਾ ਜਿਹੜੀ ਉਹ ਨਿਭਾ ਦਿੰਦੇ ਆ।
ਹੂੰ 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 ਹੂੰ
ਅਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਮੇਰੇ ਮਨ ਦੇ ਵਿੱਚ ਇੱਛਾ ਆਈ ਸੀ ਵੀ ਇੱਕ ਤਾਂ ਜਿਹੜੀ ਗੁਰਬਾਣੀ ਦੀ ਸੰਥਿਆ ਨਾਲ ਜਾਰੀ ਰਹਿੰਦੀ ਆ ਆਪਦੀ, ਦੂਜਾ ਅਭਿਆਸ ਬਣਿਆ ਰਹਿੰਦਾ।
ਜੀ, ਬਿਲਕੁਲ, ਹੂੰ ਹੂੰ
ਇਸ ਕਰਕੇ ਫਿਰ ਮੈਂ ਇਹ ਜਿਹੜਾ ਸਹਿਜ ਪਾਠ ਦੀ ਜਿਹੜੀ ਆ ਲੜੀ ਚਲਾਈ ਆ, ਅਤੇ ਲੜੀ ਤਕਰੀਬਨ ਅੱਜ ਸਾਢੇ ਅੱਠ ਸਾਲ ਹੋ ਗਏ।
ਹੂੰ ਵਾਹ।
ਸਾਢੇ ਅੱਠਾਂ ਸਾਲਾਂ ਦੇ ਵਿੱਚ ਇਹ ਸੌ ਪਾਠ ਦੀ ਲੜੀ ਜਿਹੜੀ ਆ ਸੰਪੂਰਨ ਹੋਈ ਆ।
ਹੂੰ
ਜਿਸ ਦੇ ਵਿੱਚੋਂ ਸਿਰਫ ਇੱਕ ਮਹੀਨੇ ਦੇ ਵਿੱਚ ਮੈਂ ਦੋ ਪਾਠ ਕੀਤੇ ਸੀ। ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ
ਹੂੰ। ਹੂੰ।
ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦੇ ਪ੍ਰਕਾਸ਼ ਦੇ ਆਪਣਾ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਬੀੜ ਬਾਬਾ ਬੁੱਢਾ ਸਾਹਿਬ, ਉਹਨਾਂ ਦੇ ਮੇਲੇ ਦੇ ਸੰਬੰਧ ਵਿੱਚ ਮੈਂ ਇੱਕ ਪਾਠ ਕੀਤਾ ਸੀ, ਉਹ ਸੱਤਾਂ ਦਿਨਾਂ ਦੇ ਵਿੱਚ ਕੀਤਾ ਸੀ।
ਜੀ ਜੀ। ਹੂੰ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਦੋ ਪਾਠ ਕੀਤੇ ਇੱਕ ਮਹੀਨੇ 'ਚ, ਬਾਕੀ ਲੜੀਵਾਰ ਇੱਕ ਮਹੀਨੇ ਦਾ ਇੱਕ ਪਾਠ ਹੀ ਆ।
ਹੂੰ।
ਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਅੱਜ ਸੌ ਪਾਠ ਸੰਪੂਰਨ ਹੋਇਆ।
ਹੂੰ।
ਉਹਦੀ ਖੁਸ਼ੀ ਦੇ ਵਿੱਚ ਜਿਹੜਾ ਮੇਰੇ ਮਨ ਦੀ ਇੱਛਾ ਸੀ ਉਹ ਕਾਫੀ ਸਾਲਾਂ ਦੀ ਸੀ, ਤਕਰੀਬਨ ਮੈਨੂੰ ਤਿੰਨ ਚਾਰ ਸਾਲ ਹੋ ਗਏ ਇਹੋ ਤਿਆਰੀ ਕਰਦਿਆਂ ਵੀ ਜਦੋਂ ਸੌ ਪਾਠ ਹੋ ਗਿਆ ਉਹਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਰੱਖਣਾ ਹੈ।
ਹੂੰ। ਹਾਂ। ਜੀ।
ਤੇ ਉਹ ਅੱਜ ਸਤਿਗੁਰ ਦੀ ਕਿਰਪਾ ਦੇ ਨਾਲ ਸਮਾਗਮ ਜਿਹੜਾ ਰੱਖਿਆ ਸੀ ਉਹਦੀ ਹੁਣੇ ਹੁਣੇ ਹੀ ਸਮਾਪਤੀ ਹੋਈ ਹੈ, ਜਿਹਦੇ ਵਿੱਚ ਪੰਥ ਪ੍ਰਸਿੱਧ ਢਾਡੀ ਰਾਗੀ ਕਵੀਸ਼ਰ ਜਥਿਆਂ ਨੇ ਹਾਜ਼ਰੀ ਭਰ ਕੇ ਤੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਸੰਗਤਾਂ ਨੇ ਗੁਰੂ ਦੇ ਨਾਲ ਜੋੜਿਆ।
ਹੂੰ। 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 ਮਨਸ਼ਾ ਕੀ ਹੀ ਸੌ ਪਾਠ ਕਰਨ ਤੋਂ ਬਾਅਦ ਮਨਸ਼ਾ ਕੀ ਤੁਹਾਡੀ, ਕਿਉਂ ਮਨ 'ਚ ਸੋਚਿਆ ਇਹ ਗੱਲ ਵੀ ਆਹ ਕਰ ਲਾਂ ਇਸ ਤਰ੍ਹਾਂ?
ਮਨਸਾ ਸਰ ਅੱਗੇ ਵੀ ਮੈਂ ਤੁਹਾਨੂੰ ਦੱਸਤਾ ਵੀ ਇੱਕ ਤਾਂ ਬਾਣੀ ਦੇ ਨਾਲ ਜੁੜੇ ਰਹਿਣ ਵਾਸਤੇ, ਦੂਜਾ ਜਿਸ ਤਰ੍ਹਾਂ ਸਾਡੀ ਲਾਈਨ ਆ ਵੀ ਅਸੀਂ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ ਆ, ਇੱਕ ਸਾਡਾ ਅਭਿਆਸ ਬਣਿਆ ਰਹੇਗਾ।
ਹਾਂ। ਹਾਂ। ਹਾਂ।
ਦੂਜਾ ਸਾਡੀ ਇਸ ਤਰ੍ਹਾਂ ਜੇ ਅਸੀਂ ਕਾਫੀ ਚਿਰ ਡਿਊਟੀ ਲਾਵਾਂਗੇ ਨਾ,
ਬਾਣੀ ਸਭ
ਹਾਂ,
ਗੈਪ ਵਿੱਚ ਪੈ ਜਾਏਗਾ ਤੇ ਉਹਦੇ ਨਾਲ ਸਾਨੂੰ ਜਿਹੜੇ ਦੋ ਘੰਟੇ ਡਿਊਟੀ ਲਾਉਣੀ ਵੀ ਥੋੜ੍ਹੀ ਜਿਹੀ ਆ ਕਠਿਨ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ।
ਤੇ ਜੇ ਅਸੀਂ ਇਹ ਪਰੰਪਰਾ ਚਲਾਈ ਰੱਖਦੇ ਹਾਂ ਤਾਂ ਉਹਦੇ ਨਾਲ ਸਾਨੂੰ ਜਿਹੜੀ ਦੋ ਘੰਟੇ ਡਿਊਟੀ ਲਾਉਣੀ ਉਹ ਸਹਿਲ ਹੋ ਜਾਏਗੀ।
ਹੂੰ।
ਹਾਂਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਵੀ ਨਿਸ਼ਾਨਾ ਹੈਗਾ ਤੁਹਾਡਾ?
ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਨਿਸ਼ਾਨਾ ਇਹ ਹੈ ਵੀ ਜੇ ਮੈਂ ਇਸ ਗੁਰਦੁਆਰੇ ਦੇ ਵਿੱਚ ਸੇਵਾ ਨਿਭਾਈ ਤੇ ਤਕਰੀਬਨ ਮੈਂ ਜੋੜ ਕੀਤਾ ਵੀ ਦੋ ਹਜ਼ਾਰ ਬੱਤੀ ਦੇ ਵਿੱਚ ਮਈ ਜੂਨ ਦੇ ਮਹੀਨੇ ਲਗਭਗ ਇਹ ਦੋ ਸੌ ਪਾਠ ਹੋ ਜਾਏਗਾ।
ਹਾਂ। ਹੂੰ।
ਦੋ ਹਜ਼ਾਰ ਬੱਤੀ ਦੇ ਵਿੱਚ ਮਈ ਮਹੀਨੇ ਦੇ ਵਿੱਚ ਜਾਂ ਜੂਨ ਮਹੀਨੇ ਦੇ ਵਿੱਚ ਦੋ ਸੌ ਪਾਠ ਦੇ ਲਗਭਗ ਹੋ ਜਾਏਗਾ।
ਜੀ।
ਤੇ ਮੇਰੇ ਮਨ ਦੀ ਫੇਰ ਇੱਛਾ ਹੈ ਵੀ ਦੋ ਸੌ ਪਾਠ ਦੇ ਉੱਤੇ ਫੇਰ ਸਮਾਗਮ ਜਿਹੜਾ ਉਹ ਰੱਖਿਆ ਜਾਏਗਾ।
ਫੇਰ ਸਮਾਗਮ। ਚਲੋ ਇਹ ਤਾਂ ਹੋ ਗਿਆ ਨਾ ਵੀ ਆਪਾਂ ਬਾਣੀ ਪੜ੍ਹਨੀ ਸਿੱਖ ਨੂੰ ਬਹੁਤ ਜ਼ਰੂਰੀ ਹੈ, ਪਰ ਲੋਕਾਂ ਨੇ ਜਿਹੜਾ ਸਵਾਲ ਕਰਨਾ ਨਾ, ਮੇਨ ਸਵਾਲ ਇਹ ਹੋਣਾ ਲੋਕਾਂ ਦਾ ਵੀ ਬਾਬਾ ਜੀ ਨੇ ਆਪ ਤੇ ਪੜ੍ਹਿਆ, ਇਹਦਾ ਲੋਕਾਂ ਨੂੰ ਕੀ ਲਾਭ ਹੋਇਆ ਤੇ ਗ੍ਰੰਥੀ ਕਿੰਨੇ ਬਣਾਏ, ਲੋਕਾਂ ਨੂੰ ਕਿੰਨਾ ਸੁਣਾਇਆ, ਲੋਕਾਂ ਨੂੰ ਅਰਥ ਕਿੰਨੇ ਦੱਸੇ, ਇਹ ਲੋਕਾਂ ਨੇ ਸਵਾਲ ਕਰਨਾ।
ਹਾਂਜੀ। ਹਾਂਜੀ। ਉਹ ਸਰ ਗੁਰਬਾਣੀ ਜਿਹੜੀ ਆ, ਜਿਸ ਤਰ੍ਹਾਂ ਹੁਣ ਸੰਗਰਾਂਦ ਮਨਾਈ ਦੇ ਆ, ਸੰਗਰਾਂਦ ਦਾ ਉਹਦੇ ਵਿੱਚ ਅਸੀਂ ਥੋੜ੍ਹਾ ਬਹੁਤਾ ਕੋਈ ਪੰਦਰਾਂ ਵੀਹ ਮਿੰਟ ਵਿਚਾਰ ਰੱਖਦੇ ਹਾਂ ਸੰਗਤਾਂ ਦੇ ਨਾਲ, ਵੀ ਸੰਗਤਾਂ ਨੂੰ ਜੋੜੀਦਾ ਵੀ ਜਿਸ ਤਰ੍ਹਾਂ ਆਪਾਂ ਸੰਗਰਾਂਦ ਵਾਲੇ ਦਿਨ ਹਾਜ਼ਰੀ ਭਰਦੇ ਹਾਂ, ਇਸੇ ਤਰ੍ਹਾਂ ਹੀ ਸਾਡਾ ਗੁਰਸਿੱਖ ਦਾ ਫਰਜ਼ ਬਣਦਾ ਵੀ ਉਹ ਰੋਜ਼ ਹਾਜ਼ਰੀ ਭਰੇ।
ਜੀ ਜੀ। ਹੂੰ ਹੂੰ। ਬਿਲਕੁਲ। ਹੂੰ।
ਤੇ ਜਿਸ ਤਰ੍ਹਾਂ ਮੈਂ ਪਹਿਲੀ ਤਰੀਕ ਨੂੰ ਭੋਗ ਪਾਉਣਾ, ਪਹਿਲੀ ਤਰੀਕ ਨੂੰ ਮੇਰੇ ਕੋਲ ਸੰਗਤ ਆਉਂਦੀ ਆ, ਹਾਜ਼ਰੀ ਭਰਦੀ ਆ, ਉਸ ਦਿਨ ਵੀ ਪੰਦਰਾਂ ਵੀਹ ਮਿੰਟ ਮੈਂ ਸੰਗਤਾਂ ਦੇ ਨਾਲ ਵਿਚਾਰ ਕਰਦਾ ਸਪੀਕਰ ਦੇ ਵਿੱਚ ਵੀ ਜਿਸ ਤਰ੍ਹਾਂ ਤੁਸੀਂ ਅੱਜ ਆਏ ਜੇ, ਇਸੇ ਤਰ੍ਹਾਂ ਹੀ ਤੁਸੀਂ ਰੋਜ਼ ਆਓ,
ਹੂੰ। ਹੂੰ ਹੂੰ। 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 ਹੂੰ।
ਇਸੇ ਤਰ੍ਹਾਂ ਹੀ ਰੋਜ਼ ਆਓ। ਤੇ ਰੋਜ਼ ਆਉਣ ਦੇ ਨਾਲ ਤੁਹਾਡਾ ਵੀ ਅਭਿਆਸ ਬਣੇਗਾ ਤੇ ਮੇਰਾ ਜਿਹੜਾ ਪੜ੍ਹਿਆ ਹੈ ਉਹ ਵੀ ਕਿਸੇ ਸਗਾਰ ਤੇ ਲੱਗੇਗਾ ਤੇ ਤੁਹਾਡਾ ਵੀ ਜਿਹੜਾ ਤੁਸੀਂ ਸੁਣੋਗੇ ਤੇ ਤੁਹਾਡੀ ਵੀ ਹਾਜ਼ਰੀ ਜਿਹੜੀ ਆ ਉਹ ਸਤਿਗੁਰ ਦੇ ਘਰ ਦੇ ਵਿੱਚ ਲੱਗੇਗੀ, ਤੁਹਾਡਾ ਵੀ ਜੀਵਨ ਸਫਲ ਹੋਵੇਗਾ।
ਜੀ। ਹੂੰ। ਹੂੰ ਜੇ ਮੈਂ ਇਹ ਸਿੱਧਾ ਸਵਾਲ ਕਰਾਂ ਵੀ ਗ੍ਰੰਥੀ ਕਿੰਨੇ ਬਣਾਏ ਹੁਣ ਤੱਕ?
ਗ੍ਰੰਥੀ ਸਰ ਮੈਂ ਦੋ ਦੋ ਜਾਂ ਤਿੰਨ ਤਿੰਨ ਬਣਾਏ ਹੋਣਗੇ ਵੱਧ ਤੋਂ ਵੱਧ।
ਦੋ ਤਿੰਨ ਗ੍ਰੰਥੀ ਬਣਾਏ।
ਹਾਂਜੀ,
ਲੱਗਦਾ ਨਾ ਵੀ ਹੋਰ ਗ੍ਰੰਥੀ ਜਿਹੜੇ ਸਾਨੂੰ ਬਣਾਉਣੇ ਚਾਹੀਦੇ ਲੋੜ ਹੈ।
ਬਣਾਉਣੇ ਤੇ ਪਰ ਚਾਹੀਦੇ ਆ ਸਰ। ਉਹਦੇ ਵਿੱਚ ਇਹ ਆ ਵੀ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਵੀ ਜਿਸ ਤਰ੍ਹਾਂ ਗ੍ਰੰਥੀਆਂ ਦੀ ਜਿਹੜੀ ਆ ਕਦਰ ਜਿਹੜੀ ਆ ਬਿਲਕੁਲ ਘਟੀ ਆ।
ਹੂੰ ਹੂੰ
ਜਿਸ ਤਰ੍ਹਾਂ ਹੁਣ ਜਿੱਦਾਂ ਆਪਾਂ ਇਹਨਾਂ ਨੂੰ ਕੈਮਰਾ ਫੜਾਇਆ, ਉਹ ਮੇਰਾ ਬੇਟਾ ਹੈ।
ਅੱਛਾ।
ਤੇ ਜਦੋਂ ਗ੍ਰੰਥੀਆਂ ਦੀ ਕਦਰ ਜਿਹੜੀ ਘਟਦੀ ਵੇਖ ਕੇ ਫਿਰ ਮੈਂ ਚਾਹੁੰਦਾ ਵੀ ਮੈਂ ਇਸ ਬੱਚੇ ਨੂੰ ਵੀ ਇਸ ਲਾਈਨ ਦੇ ਵਿੱਚ ਨਾ ਆਉਣ ਦੇਵਾਂ।
ਹੂੰ ਕਾਰਨ ਕੀ ਹੈ ਗ੍ਰੰਥੀਆਂ ਨੂੰ ਕਿਉਂ ਕਿਉਂ ਨਹੀਂ ਲੋਕ ਸਤਿਕਾਰ ਕਿਉਂ ਨਹੀਂ ਦਿੰਦੇ?
ਸਤਿਕਾਰ ਸਰ ਇਸ ਕਰਕੇ ਆ ਵੀ ਜਿਸ ਤਰ੍ਹਾਂ ਮੈਨੂੰ ਹੁਣ ਸੋਲਾਂ ਸਤਾਰਾਂ ਸੌ ਹੋ ਗਏ ਇੱਥੇ ਡਿਊਟੀ ਨਿਭਾਉਂਦਿਆਂ ਨੂੰ, ਤੇ ਹੁਣੇ ਹੁਣੇ ਮੇਰੀ ਆ ਨਵੇਂ ਸਾਲ ਤੇ ਮੈਂ ਤਨਖਾਹ ਕੀਤੀ ਸਿਰਫ।
ਹੂੰ ਹੂੰ
ਪਹਿਲਾਂ ਮੇਰੀ ਜਿਹੜੀ ਸੀ ਉਹ ਛੇ ਮਹੀਨੇ ਦੀ ਸੈਲਰੀ ਸੀ ਵੀ ਛੇ ਮਹੀਨਿਆਂ ਬਾਅਦ ਕਣਕ ਜਾਂ ਝੋਨਾ,
ਹੂੰ ਇਹੀ ਵੱਡੀ ਗੱਲ ਹੈ ਸਾਡੀ।
ਇਹੀ ਵੱਡੀ ਗੱਲ।
ਹੂੰ
ਤੇ ਇਸ ਕੰਮ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆ ਫਿਰ ਮੈਂ ਸੋਚਿਆ ਵੀ ਹੁਣ ਆਪਣੀ ਤਾਂ ਜ਼ਿੰਦਗੀ ਲੰਘ ਗਈ ਆ ਤੇ ਹੁਣ ਅਸੀਂ ਹੋਰ ਕੁਝ ਕਰ ਨਹੀਂ ਸਕਦੇ।
ਹੂੰ ਹੂੰ
ਤੇ ਮੇਰੀ ਸੋਚ ਹੈ, ਮੇਰੇ ਦੋ ਬੱਚੇ ਆ, ਵੀ ਮੈਂ ਇਹ ਨਹੀਂ ਚਾਹੁੰਦਾ ਵੀ ਇਹ ਵੀ ਜਿਸ ਤਰ੍ਹਾਂ ਮੈਂ ਹੁਣ ਇਸ ਦੌਰ ਦੇ ਵਿੱਚ ਲੰਘ ਰਿਹਾ ਵੀ ਇਹ ਵੀ ਨਾ ਲੰਘਣ, ਵੀ ਆਪਦੀ ਚੰਗੀ ਪੜ੍ਹਾਈ ਕਰਕੇ ਕੋਈ ਚੰਗੀ ਆਪਦੀ ਜਿਹੜੀ ਆ ਜੋਬ ਕਰ ਸਕਣ ਤੇ ਆਪਦੀ ਚੰਗੀ ਜ਼ਿੰਦਗੀ ਜਿਹੜੀ ਹੰਢਾ ਸਕਣ।
ਹੂੰ ਹੂੰ ਹੂੰ
ਤੇ
ਮਤਲਬ ਤੁਸੀਂ ਖੁਦ ਵੀ ਨਹੀਂ ਚਾਹੁੰਦੇ ਕਿ ਮੇਰਾ ਬੱਚਾ ਗ੍ਰੰਥੀ ਬਣੇ?
ਹਾਂਜੀ, ਇਸੇ ਕਰਕੇ ਨਹੀਂ ਬੰਦਾ ਵੀ ਹੁਣ ਇੱਕ ਬੰਦਾ ਜੋ ਡਿਊਟੀ ਨਿਭਾਉਂਦਾ ਛੇ ਮਹੀਨੇ ਬਾਅਦ ਜਾ ਕੇ ਉਹਨੂੰ ਉਹਦੀ ਸੈਲਰੀ ਮਿਲਣੀ ਹੈ,
ਸੈਲਰੀ ਮਿਲਦੀ। ਹੂੰ ਹੂੰ ਕੀ ਲੱਗਦਾ ਨਹੀਂ ਫਿਰ ਇਹ ਇਹ ਕੌਮ ਵਾਸਤੇ ਇੱਕ ਅਹ, ਜਿਹਨੂੰ ਕਹਿ ਦਈਏ ਆਪਾਂ ਵੀ ਸ਼ਰਮ ਵਾਲੀ ਗੱਲ ਆ
ਇਸ ਕਰਕੇ। ਬਿਲਕੁਲ।
ਘਾਟ ਵਾਲੀ ਬਹੁਤ ਬਹੁਤ ਘਾਟ ਵਾਲੀ
ਵੀ ਉਹ ਉਹ ਆਪਣੇ ਗ੍ਰੰਥੀ ਨੂੰ ਸੰਭਾਲ ਨਹੀਂ
ਤੇ
ਗੱਲ ਹੈ ਜੀ,
ਸਕਦੇ?
ਜਿਸ ਤਰ੍ਹਾਂ ਤੁਸੀਂ
ਬਹੁਤ।
ਆ ਰਿਹਾ ਜੀ, ਤੁਹਾਡੇ ਕੋਲ ਆ ਰਿਹਾ ਮੈਂ।
ਪਹਿਲਾਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਪਹਿਲਾਂ ਸਵਾਲ ਕੀਤਾ ਇਹ ਵੀ ਕਈ ਸਿੱਖ ਹੈਗੇ ਜਿਹੜੇ ਆ ਚੌਕੜੇ ਦੇ ਵਿੱਚ ਇੱਕ ਚੌਂਕੜੇ ਵਿੱਚ ਪਾਠ ਕਰਦੇ ਆ, ਉਹ ਹੁਣ ਮੈਨੂੰ ਨਾਂ ਤਾਂ ਵਿਸਰ ਗਿਆ, ਹੁਣੇ ਹੁਣੇ ਆ ਤਿੰਨ ਕੁ ਮਹੀਨੇ ਹੋਏ ਆ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ, ਇੱਕ ਤਕਰੀਬਨ ਉਹਦੀ ਅਠਾਰਾਂ ਜਾਂ ਉੱਨੀ ਸਾਲ ਦੀ ਮੁੰਡੇ ਦੀ ਉਹ ਉਮਰ ਹੋਵੇਗੀ।
ਬਿਲਕੁਲ ਬਿਲਕੁਲ। ਹਾਂ ਹਾਂ। ਹੂੰ ਕੋਟ ਧਰਮਚੰਦ ਵਾਲੇ ਦੀ ਗੱਲ ਕਰ ਰਹੇ ਹੋ?
ਮੈਨੂੰ ਨਾਂ ਦਾ ਨਾਂ ਵਿਸਰ ਗਿਆ ਤੇ ਪਿੰਡ ਵੀ ਵਿਸਰ ਗਿਆ, ਪਰ YouTube ਤੇ ਮੇਰੇ ਦਰਸ਼ਨ ਕੀਤੇ ਆ।
ਹੂੰ ਹੂੰ ਮੈਂ ਇੰਟਰਵਿਊ ਕੀਤਾ ਸੀ ਉਹਨਾਂ ਦਾ, ਉਹੀ ਹੈ।
ਉਸ ਗੁਰਸਿੱਖ ਮੁੰਡੇ ਨੇ, ਅਠਾਰਾਂ ਉੱਨੀ ਸਾਲਾਂ ਦੇ ਮੁੰਡੇ ਨੇ ਇੱਕ ਚੌਂਕੜੇ ਦੇ ਵਿੱਚ ਪਾਠ ਕੀਤਾ।
ਕੀਤਾ, ਹਾਂਜੀ।
ਜਦੋਂ ਉਹਨੇ ਇੱਕ ਚੌਂਕੜੇ ਦੇ ਵਿੱਚ ਸਹਿਜ ਪਾਠ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਹੈ, ਪਰ ਮੇਰੀ ਜਿਹੜੀ ਮਨ ਦੀ ਇੱਛਾ ਹੈ ਉਹ, ਹਾਂਜੀ, ਉਹ ਮੇਰੇ ਮਨ ਦੀ ਇੱਛਾ ਇਹ ਹੈ ਵੀ ਜਿਸ ਤਰ੍ਹਾਂ ਉਸ ਮੁੰਡੇ ਨੇ ਪਾਠ ਕੀਤਾ ਨਾ, ਇੱਕ ਨੌਜਵਾਨ ਮੁੰਡੇ ਨੇ, ਉਹਨੂੰ ਸਰ ਕਿਸੇ ਜੰਦੀ ਬੰਦੇ ਵੱਲੋਂ ਨਹੀਂ ਸਨਮਾਨਿਤ ਕੀਤਾ ਗਿਆ, ਸ਼੍ਰੋਮਣੀ ਕਮੇਟੀ ਵੱਲੋਂ ਨਹੀਂ, ਕਿਸੇ ਟਕਸਾਲ ਵੱਲੋਂ ਨਹੀਂ।
ਹੂੰ ਜੋਬਨਦੀਪ ਸਿੰਘ ਉਹ ਸ਼ਾਇਦ ਉਹਦਾ ਨਾਮ। ਹਾਂ। ਹੂੰ ਹੂੰ ਹੂੰ
ਜੇ ਅਗਰ ਉਸ ਮੁੰਡੇ ਨੌਜਵਾਨ ਦਾ ਸ਼੍ਰੋਮਣੀ ਕਮੇਟੀ ਜਾਂ ਕੋਈ ਜਥੇਬੰਦੀ ਜਾਂ ਟਕਸਾਲ ਸਨਮਾਨ ਕਰਦੀ ਆ, ਉਹਨੂੰ ਵੇਖ ਕੇ ਫਿਰ ਨੌਜਵਾਨ ਮੁੰਡੇ ਵੀ ਜਿਹੜੇ ਆ ਇਸ ਲਾਈਨ ਦੇ ਵਿੱਚ ਆਉਣਾ ਸ਼ੁਰੂ ਹੋਣਗੇ।
ਹੂੰ ਬਿਲਕੁਲ ਬਿਲਕੁਲ।
ਹੁਣ ਚਲੋ ਮੈਂ ਤਾਂ ਇੱਕ ਮਹੀਨੇ ਦੇ ਵਿੱਚ ਪਾਠ ਕਰਦਾ, ਪਰ ਉਹਦਾ ਮੈਂ ਧੰਨਵਾਦ ਕਰਦਾ ਵੀ ਜਿੰਨੇ ਇੱਕ ਨੌਜਵਾਨ ਹੋ ਕੇ, ਨੌਜਵਾਨ ਜਿਹੜੇ ਸੰਤਾਂ ਦੇ ਯਾਰ ਇੱਕ ਤਰ੍ਹਾਂ ਭੁੱਲੇ ਭਟਕੇ ਫਿਰਦੇ ਆ, ਨਸ਼ਿਆਂ ਵਿੱਚ ਪਏ ਫਿਰਦੇ ਆ, ਪਰ ਉਹ ਇੱਕ ਨੌਜਵਾਨ ਹੋਣ ਕਰਕੇ ਉਹਨੇ ਇੱਕ ਚੌਂਕੜੇ ਦੇ ਵਿੱਚ ਪਾਠ ਕੀਤਾ।
ਬੜੀ ਵੱਡੀ ਸੇਵਾ ਹੈ। ਬਿਲਕੁਲ।
ਮੈਂ ਉਹਦਾ ਬੜਾ ਰਿਣੀ ਉਹਦਾ, ਮੈਂ ਬੜਾ ਫੈਨ ਹੋ ਗਿਆ ਉਹਦਾ ਵੀ ਬੜਾ ਧੰਨਵਾਦ ਉਹਦਾ ਵੀ ਇੱਕ ਮਹੀਨੇ ਵਿੱਚ ਉਹ ਵੀ ਇੱਕ ਨੌਜਵਾਨ ਮੁੰਡੇ ਨੇ, ਪਰ ਉਹਦੀ ਨਾ ਟਕਸਾਲ ਨੇ ਕੋਈ ਸੁਣਵਾਈ ਕੀਤੀ ਆ, ਨਾ ਕਿਸੇ ਵੀ ਜਥੇਬੰਦੀ ਨੇ, ਨਾ ਸ਼੍ਰੋਮਣੀ ਕਮੇਟੀ ਨੇ।
ਹੂੰ ਜੀ। ਹੂੰ ਹੂੰ ਹੂੰ
ਪਰ ਤੇ ਨਾ ਸਰਕਾਰ ਨੇ।
ਜੀ ਜੀ ਜ਼ਿਆਦਾਤਰ ਨਾ ਸਾਡੀਆਂ ਕਮੇਟੀਆਂ ਕੀ ਕਰਦੀਆਂ, ਗ੍ਰੰਥੀ ਸਿੰਘ ਦਾ ਮਾਨ ਸਤਿਕਾਰ ਕਰਨ ਦੀ ਬਜਾਏ ਕੀ ਕਰਦੀਆਂ, ਬਾਬਾ ਜੀ ਆ ਭਾਂਡੇ ਵੀ ਤੁਹਾਂ ਧਿਆਨ ਰੱਖਣਾ ਹੈ, ਬਾਬਾ ਜੀ ਤੁਸੀਂ ਗਜਾ ਮਾਰ ਲਿਓ, ਬਾਬਾ ਜੀ ਤੁਸੀਂ ਦੁੱਧ ਲੈ ਆਓ।
ਹਾਂਜੀ। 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 ਹਾਂਜੀ।
ਬਾਬਾ ਜੀ ਦੇ ਬੱਚੇ ਜਿਹੜੇ ਆ, ਮੇਰਾ ਖਿਆਲ ਨਹੀਂ ਵੀ ਇੱਕ ਗੁਰਦੁਆਰੇ ਤੋਂ ਕਿਤੇ ਪੜ੍ਹੇ ਹੋਣ, ਕਿਉਂਕਿ ਜੇ ਅ, ਗ੍ਰੰਥੀ ਸਿੰਘ ਨੂੰ ਕਿਤੇ ਛੇ ਮਹੀਨੇ ਸੇਵਾ ਨਿਭਾ ਲਈ, ਕਿਤੇ ਸਾਲ ਨਿਭਾ ਲਈ, ਉਹ ਵਿਚਾਰਾ ਆਪਣੇ ਬੱਚਿਆਂ ਦੇ ਸਕੂਲ ਹੀ ਬਦਲਦਾ ਰਹਿੰਦਾ।
ਹਾਂਜੀ। ਮੈਂ ਹਾਂਜੀ, ਇਹ ਹੁਣ ਇਹ, ਇਸ ਸਵਾਲ ਦਾ ਤੁਹਾਡਾ ਮੈਂ ਜਵਾਬ ਦਿੰਦਾ ਵੀ ਜਿਸ ਤਰ੍ਹਾਂ ਮੇਰੇ ਮਗਰ ਖਲੋਤੇ ਨੇ ਭਾਈ ਲਖਵਿੰਦਰ ਸਿੰਘ, ਇਹਨਾਂ ਦੇ ਦੋ ਬੇਟੇ ਆ, ਦੋ ਬੇਟੇ ਆ, ਦੋ ਬੇਟਿਆਂ ਨੇ ਸੰਥਿਆ ਵੀ ਕੀਤੀ ਆ, ਕੀਰਤਨ ਵੀ ਸਿੱਖਿਆ, ਪਰ ਬਕਾਇਦਾ ਉਹ ਸੋਚਦੇ ਨੇ ਵੀ ਜਿਸ ਤਰ੍ਹਾਂ ਸਾਡੇ ਪਿਤਾ ਨੇ ਕਦੀ ਕਿਸੇ ਗੁਰਦੁਆਰੇ ਡਿਊਟੀ ਕਦੀ ਕਦੀ ਕਿਸੇ ਗੁਰਦੁਆਰੇ ਕੀਤੀ ਆ, ਪਰ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਵੀ ਇਸ ਤਰ੍ਹਾਂ ਗੁਰਦੁਆਰੇ ਦੇ ਵਿੱਚ ਜਾਈਏ।
ਹੂੰ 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 ਬਿਲਕੁਲ ਬਿਲਕੁਲ ਹੂੰ
ਉਹ ਹੁਣ ਇੱਕ ਉਹਨਾਂ ਦਾ ਮੁੰਡਾ ਬਾਹਰ ਉਹ ਚਲੇ ਗਿਆ, ਦੂਸਰੇ ਦੀ ਤਿਆਰੀ ਹੈ ਵੀ ਉਹ ਇਸ ਵਾਰ ਜਾਣਦੇ ਸਭ ਕੁਛ ਆ, ਸੰਥਿਆ ਵੀ ਕੀਤੀ ਆ, ਕੀਰਤਨ ਵੀ ਕਰਦੇ ਆ, ਪਰ ਉਹ ਇਸ ਲਾਈਨ ਦੇ ਵਿੱਚ ਨਹੀਂ ਆਉਣਾ ਚਾਹੁੰਦੇ।
ਜੀ ਜੀ ਹੂੰ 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 ਹੂੰ
ਵੀ ਕਾਰਨ ਇਸੇ ਕਰਕੇ ਜਿਹੜਾ ਤੁਹਾਨੂੰ ਅੱਗੇ ਸਵਾਲ ਕਰ ਦਿੱਤਾ ਵੀ ਜੋ ਗ੍ਰੰਥੀਆਂ ਦੀ ਮਤਲਬ ਕਿ ਕਦਰ ਦਾਨੀ ਜਿਹੜੀ ਨਹੀਂ ਹੁੰਦੀ।
ਜੀ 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 ਆਪਾਂ ਉਹ ਬ- ਦੂਜੇ ਸਿੰਘਾਂ ਨੂੰ ਵੀ ਨਾਲ ਸ਼ਾਮਲ ਕਰ। ਸੰਗਤ ਜੀ, ਇਹ ਬਹੁਤ ਵੱਡੀ ਤਰਾਸ਼ਗੀ ਹੈ ਸਾਡੀ ਕਿ ਅੱਜ ਗ੍ਰੰਥੀ ਦਾ ਸ- ਅ, ਬੱਚਾ ਗ੍ਰੰਥੀ ਬਣਨ ਨੂੰ ਤਿਆਰ ਨਹੀਂ। ਕਾਰਨ ਕੀ ਆ ਕਿ ਫਾਈਨੈਂਸ਼ੀਅਲੀ ਅਸੀਂ ਆਪਣੇ ਗ੍ਰੰਥੀ ਸਿੰਘਾਂ ਨੂੰ ਮਾਣ ਸਤਿਕਾਰ ਹੀ ਨਹੀਂ ਦੇ ਸਕੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲੇ ਆਪਣਾ ਨਾਮ।
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਜੋ ਬਾਬਾ ਜੀ ਨੇ ਸਵਾਲ ਉਠਾਏ ਆ ਵੀ ਅੱਜ ਗ੍ਰੰਥੀ ਸਿੰਘ ਦਾ ਬੱਚਾ ਗ੍ਰੰਥੀ ਨਹੀਂ ਬਣਨਾ ਚਾਹੁੰਦਾ, ਅਸੀਂ ਆਪਣੇ ਬੱਚਿਆਂ ਨੂੰ ਜੌਬ ਦਵਾਵਾਂਗੇ ਪੜ੍ਹਾ ਲਿਖਾ ਕੇ, ਲੱਗਦਾ ਨਹੀਂ ਵੀ ਇਹ ਕੌਮ ਵਾਸਤੇ ਸ਼ਰਮ ਦੀ ਗੱਲ ਆ?
ਬੜੀ ਸ਼ਰਮਨਾਕ ਗੱਲ ਹੈ ਜੀ।
ਹੂੰ
ਸਾਰੇ ਸਾਨੂੰ ਪੰਥਾਂ ਨੂੰ, ਸਾਡੀ ਸ਼੍ਰੋਮਣੀ ਕਮੇਟੀ ਨੂੰ, ਸਾਨੂੰ ਸਾਰਿਆਂ ਨੂੰ ਇਸ ਗੱਲ 'ਤੇ ਧਿਆਨ ਦੇਣਾ ਚਾਹੀਦਾ।
ਹੂੰ
ਜਿਹੜਾ ਕੋਈ ਬੱਚਾ ਥੋੜ੍ਹਾ ਬਹੁਤਾ ਕਰਦਾ ਉਹਨੂੰ ਸਗੋਂ ਜ਼ਿਆਦਾ ਕਹਿਣਾ ਚਾਹੀਦਾ ਵੀ ਤੁਸੀਂ ਅੱਗੇ ਹੋ ਕੇ ਪੁੱਤਰ ਵਧੋ। ਜਦੋਂ ਇਹ ਕੰਮ ਨੂੰ ਕੋਈ ਅਹਿਮ ਹੀ ਨਹੀਂ ਸਮਝਦਾ ਤੇ ਫਿਰ ਇਹ ਸਾਡੇ ਬੱਚੇ ਕਿੱਥੋਂ ਪਾਠੀ ਬਣ ਜਾਣਗੇ, ਕਿੱਥੋਂ ਗ੍ਰੰਥੀ ਬਣ?
ਹੂੰ ਹੂੰ ਗ੍ਰੰਥੀ ਸਿੰਘ ਨੂੰ ਤਾਂ ਅਸੀਂ ਚੌਂਕੀਦਾਰ ਬਣਾ ਕੇ ਰੱਖ ਲਿਆ ਜੀ।
ਹਾਂਜੀ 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 ਹਾਂਜੀ, ਰੱਖ ਲਿਆ।
ਲੋਕ ਕਹਿੰਦੇ ਬਾਬਾ ਗਜਾ ਮਾਰ ਲਿਆ ਵੀ, ਭਾਂਡੇ ਤੂੰ ਸਾਂਭਣੀ, ਦਰੀਆਂ ਤੂੰ ਸਾਂਭਣੀ ਆਈ।
ਹਾਂਜੀ ਹਾਂਜੀ। ਆਪਾਂ ਵੇਖੋ ਜੀ, ਵਿਸ਼ੇਸ਼ ਤੌਰ 'ਤੇ ਆਪਾਂ ਇੱਕ ਕਰੋੜ ਦਾ ਗੁਰਦੁਆਰਾ ਬਣਾਉਣੇ ਤੇ ਆਨੇ ਸਾਨੂੰ ਗ੍ਰੰਥੀ ਚਾਹੀਦਾ ਜੀ ਇੱਕ ਹਜ਼ਾਰ ਵਾਲਾ।
ਹਾਂ, ਇੱਕ ਹਜ਼ਾਰ ਵਾਲਾ ਬਸ ਇਹੀ ਇਹੀ ਗੱਲ ਹੈ।
ਹਾਂਜੀ, ਤੇ ਹੁਣ ਉਹਨਾਂ ਦੀ ਵੀ ਲਾਈਫ ਆ, ਉਹਨਾਂ ਦੇ ਬੱਚਿਆਂ ਦੇ ਵੀ ਕੋਈ ਡ੍ਰੀਮ ਆ, ਉਹਨਾਂ ਨੇ ਵੀ ਕੁਝ ਅੱਗੇ ਵਧਣਾ, ਤੇ ਜੇ ਸਾਡੇ ਬੱਚੇ ਗ੍ਰੰਥੀ ਬਣਨਗੇ ਤੇ ਉਹ ਇੱਥੇ ਰਹਿਣਗੇ ਤੇ ਫਿਰ ਸਾਨੂੰ ਇਹ ਗੱਲ ਹਾਂ।
ਹੂੰ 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 ਤੁਹਾਡੇ ਹਿਸਾਬ ਦੇ ਨਾਲ ਅ, ਕ- ਕਿੰਨੀ ਕੁ ਫਾਈਨੈਂਸ ਜਿਹੜੀ ਹੋਣੀ ਚਾਹੀਦੀ ਹੈ, ਇੱਕ ਤਨਖਾਹ ਗ੍ਰੰਥੀ ਸਿੰਘ ਦੀ ਕਿੰਨੀ ਕੁ ਹੋਵੇ ਤੇ ਫੇਰ ਉਹਦਾ ਗੁਜ਼ਾਰਾ ਹੋਵੇ?
ਤਨਖਾਹ ਗ੍ਰੰਥੀ ਸਿੰਘ ਦੀ ਜਿਹੜਾ ਤੇ ਪਰਿਵਾਰ ਵਾਲਾ ਖਾਸ ਕਰਕੇ ਉਹਦੀ ਦਸ ਹਜ਼ਾਰ ਤੇ ਘੱਟੋ ਘੱਟ ਹੋਣੀ ਚਾਹੀਦੀ, ਦਸ ਹਜ਼ਾਰ ਘੱਟ ਤੋਂ ਘੱਟ।
ਹਾਂ, ਘੱਟੋ ਘੱਟ ਦਸ ਹਜ਼ਾਰ। ਦਸ ਹਜ਼ਾਰ ਮੈਂ ਕਹਿੰਦਾ ਦਸ ਹਜ਼ਾਰ ਤੇ ਬਹੁਤ ਘੱਟ ਹੈ ਜੀ। ਦਸ ਹਜ਼ਾਰ ਤੇ ਦੁੱਧ ਪਾਉਣ ਸੱਠ ਰੁਪਏ ਕਿਲੋ ਦੁੱਧ ਹੋ ਗਿਆ ਜੀ, ਹੈ ਨਾ?
ਹਾਂਜੀ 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 ਹਾਂਜੀ।
ਘੱਟੋ ਘੱਟ ਵੀਹ ਪੱਚੀ ਹਜ਼ਾਰ ਰੁਪਏ ਤਨਖਾਹ ਹੋਣੀ ਚਾਹੀਦੀ ਗ੍ਰੰਥੀ ਸਿੰਘ ਦੀ, ਫੇਰ ਅਸੀਂ ਕੌਮ ਨੂੰ ਜਵਾਬ ਕੀ ਦੇਵਾਂਗੇ, ਹੈ ਨਾ?
ਹਾਂ, ਵੀਹ ਵੀਹ ਪੱਚੀ ਹਜ਼ਾਰ ਹੋਣੀ ਹੋਣੀ ਚਾਹੀਦੀ, ਹੋਣੀ ਚਾਹੀਦੀ। ਹਾਂਜੀ ਹਾਂਜੀ। ਬਾਕੀ ਤੁਸੀਂ ਸਾਰੇ ਖਲੋਤੇ ਜੇ, ਜਿਹੜਾ ਇਹ ਪੰਜ ਦਸ ਹਜ਼ਾਰ ਰੁਪਇਆ ਇਹਦੇ ਨਾਲ ਆਪਾਂ ਬੱਚਿਆਂ ਦੀ ਕਿਸੇ ਦੇ ਵਿਆਹ ਸ਼ਾਦੀ ਕਰ ਸਕਦੇ ਹਾਂ।
ਹਾਂ, ਦਸ ਹਜ਼ਾਰ ਉਹੀ ਮੈਂ ਕਹਿ ਰਿਹਾ ਨਾ, ਗੁਜ਼ਾਰਾ ਮਸਾਂ ਚੱਲਦਾ।
ਇਹਨਾਂ ਦੇ ਇਹਨਾਂ ਦਾ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ।
ਜੇ ਤੇ ਗੁਜ਼ਾਰੇ ਦੀ ਗੱਲ ਕਰੇ ਫਿਰ ਦਸ ਹਜ਼ਾਰ ਕਾਫੀ ਹੈ, ਤੇ ਜੇ ਅਸੀਂ ਆਪਣੇ ਸੁਪਨੇ ਪੂਰੇ ਕਰਨੇ, ਬੇਟੀ ਦਾ ਵਿਆਹ ਕਰਨਾ ਹੈ, ਅਸੀਂ ਆਪ ਚਾਹੀਏ ਵੀ ਗ੍ਰੰਥੀ ਸਿੰਘਾਂ ਦੇ ਬੱਚੇ ਚੰਗੀ ਤਰ੍ਹਾਂ ਪੜ੍ਹਨ, ਫਿਰ ਤਾਂ ਭਾਈ ਸਾਹਿਬ ਜੀ ਸਾਨੂੰ ਵੀਹ ਪੱਚੀ ਹਜ਼ਾਰ ਵੀ ਥੋੜ੍ਹਾ ਹੈ।
ਹਾਂਜੀ ਹਾਂਜੀ ਹਾਂਜੀ, ਕਾਫੀ ਹਾਂ। ਬਾਕੀ ਸਾਡੇ ਦਸ ਬਾਰਾਂ ਗੁਰੂ ਸਾਹਿਬਾਨਾਂ ਨੇ ਇਹੋ ਹੀ ਸੋਚਿਆ ਵੀ ਸਾ- ਅਸੀਂ ਗ੍ਰੰਥੀ ਸਿੰਘਾਂ ਦਾ, ਬਾਣੀ ਪੜ੍ਹਨ ਵਾਲਿਆਂ ਦਾ ਸਤਿਕਾਰ ਵੱਧ ਤੋਂ ਵੱਧ ਕਰਨਾ।
ਤੇ ਸਾਡੀ ਜਿਹੜੀ ਕੌਮ ਹੈ ਇਹ ਸਾਨੂੰ ਸਤਿਕਾਰਿਆ ਨਹੀਂ ਜਾ ਰਿਹਾ, ਇਸ ਕਰਕੇ ਨਵੇਂ ਬੱਚੇ ਜਿਹੜੇ ਉਹ ਸਿੱਖਣ ਵਾਸਤੇ ਤਿਆਰ ਨਹੀਂ।
ਸਿੱਖਣ ਨੂੰ ਤਿਆਰ ਨਹੀਂ। ਉਹ ਗ੍ਰੰਥੀ ਸਿੰਘ ਹੋਰ ਸਾਡੇ ਨਾਲ ਲਿਆਓ। ਬਾਬਾ ਜੀ ਅੱਗੇ ਆਓ ਥੋੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਜੀ ਫਤਿਹ।
ਕਿਵੇਂ ਦੇਖਦੇ ਹੋ ਜੇ ਜੋ ਵਿਚਾਰਾਂ ਹੋ ਰਹੀਆਂ ਨੇ, ਤੁਹਾਡੇ ਹਿਸਾਬ ਦੇ ਨਾਲ ਕੁਝ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹ ਚਾਹੁੰਦਾ ਚਾਹੁੰਦਾ ਵੀ ਜੋ ਮੇਰੇ ਬੱਚੇ ਆ ਦੋਵੇਂ ਪਾਠੀ ਆ ਗ੍ਰੰਥੀ ਸਿੰਘ ਆ, ਨਾਲੇ ਵੀ ਰਾਗੀ ਵੀ ਆ ਪਰ ਉਹ ਇਹ ਲਾਈਨ 'ਚ ਨਹੀਂ ਆਉਣਾ ਚਾਹੁੰਦੇ।
ਜੀ, ਜੀ, ਹੂੰ
ਕਿ ਮੈਨੂੰ ਇਸ ਗੱਲ ਦੇ ਵਿੱਚ ਪੰਜੀ ਤੀਹ ਸਾਲ ਹੋ ਗਏ ਪਾਠ ਕਰਦੇ ਨੂੰ, ਕਦੀ ਕਦੇ ਕਦੀ ਕਦੇ ਕਦੀ ਕਦੇ, ਇਸ ਕਰਕੇ ਉਹ ਬੱਚਿਆਂ ਦੇ ਵੀ ਅਸੀਂ ਨਹੀਂ ਜਾਣਾ, ਅਸੀਂ ਆਪਦਾ ਬਾਹਰ ਪੜ੍ਹ ਲਿਖ ਕੇ ਬਾਹਰ ਜਾਣਾ ਚਾਹੁੰਦੇ ਹਾਂ।
ਹੂੰ ਹੂੰ ਹੂੰ
ਇੱਕ ਮੇਰਾ ਬੱਚਾ ਬਾਹਰ ਗਿਆ ਵਾ, ਇੱਕ ਇੱਥੇ ਆ, ਉਹ ਵੀ ਥੋੜ੍ਹਾ ਚਿਰ ਤੱਕ ਚੱਲ ਜੂਗਾ, ਮਹਾਰਾਜ ਦੀ ਕਿਰਪਾ ਵਾ।
ਹੂੰ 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 ਹੂੰ
ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਚਲੋ ਥੋੜ੍ਹਾ ਘਣਾ ਪਾਠ ਸਿੱਖਣਾ ਚਾਹੀਦਾ ਬੱਚਿਆਂ ਨੂੰ।
ਹੂੰ
ਹਰੀ ਸਿੰਘ ਨੇ ਵੀ ਬੜੀ ਕਿਰਪਾ ਕੀਤੀ ਆ ਵੀ ਸੌ ਪਾਠ ਕੀਤਾ ਏ, ਇਹਦੇ ਨਾਲ ਅਸੀਂ ਵੀ ਚਲੋ ਸਹਾਇਤਾ ਕੀਤੀ ਆ।
ਹੂੰ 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 ਹੂੰ
ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਖਾਲਸਾ ਫਤਿਹ।
ਅੱਗੇ ਵੀ ਇਸੇ ਤਰ੍ਹਾਂ ਲੜੀ ਜਿਹੜੀ ਪ੍ਰਾਰੰਭ ਪ੍ਰਾਰੰਭ ਰਹੂਗੀ ਤੇ ਸੰਗਤਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਸਹਿਯੋਗ ਜੋ ਆਪਣਾ ਬਣਦਾ ਆਪਾਂ ਬਾਬਾ ਜੀ ਦਾ ਸਹਿਯੋਗ ਦਈਏ, ਸਾਰੀ ਸੰਗਤ ਦਈਏ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ।
ਜੀ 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 ਹੂੰ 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 ਹਰੀ ਸਿੰਘ ਜੀ, ਇੱਕ ਸਵਾਲ ਤੁਹਾਡੇ ਤੋਂ ਲਵਾਂਗੇ ਵੀ ਜੇ ਮੰਨ ਲਓ ਹੁਣ ਸਾਰੇ ਗ੍ਰੰਥੀ ਸਿੰਘ ਜਿੱਦਾਂ ਕਹਿ ਰਹੇ ਆ ਵੀ ਅਸੀਂ ਬੱਚੇ ਬਾਹਰ ਭੇਜ ਰਹੇ ਆ, ਫਿਰ ਆ- ਆਪਾਂ ਗ੍ਰੰਥੀ ਕਿੱਥੋਂ ਲੱਭਾਂਗੇ? ਆਉਣ ਵਾਲੇ ਸਮੇਂ 'ਚ ਗ੍ਰੰਥੀ ਕਿੱਥੋਂ ਲਵਾਂਗੇ?
ਉਹ ਸਾਰੇ ਇਹ ਅੱਗੇ ਵੀ ਤੁਹਾਡੇ ਨਾਲ ਬੇਨਤੀ ਕੀਤੀ ਸੀ ਵੀ ਜਿਸ ਤਰ੍ਹਾਂ ਹੁਣ ਇੱਕ ਆਪਣੀ ਕੌਮ ਦਾ ਮਹਾਨ ਢਾਡੀ ਸਿੰਘ ਹੈ ਭਾਈ ਗੁਰਪ੍ਰਤਾਪ ਸਿੰਘ ਪਦਮ, ਉਹਨਾਂ ਦੀਆਂ ਤੁਸੀਂ YouTube ਤੋਂ ਜਿੰਨੀਆਂ ਮਰਜ਼ੀ ਉਹ ਨੈੱਟ ਤੋਂ ਵੀਡੀਓ ਵੇਖ ਲਓ ਉਹਨਾਂ ਦੀਆਂ, ਉਹ ਗ੍ਰੰਥੀ ਸਿੰਘਾਂ ਦੇ ਹੱਕ ਦੇ ਵਿੱਚ ਬਹੁਤ ਵੱਡੀ ਉੱਚੀ ਆਵਾਜ਼ ਉਠਾਉਂਦੇ ਆ ਤੇ ਬੜੇ ਨਿਧੜਕ ਹੋ ਕੇ ਉਹ ਇਹ ਆਵਾਜ਼ ਉਠਾਉਂਦੇ ਆ।
ਜੀ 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 ਹਾਂ ਹਾਂ ਬਿਲਕੁਲ, ਮੈਂ ਸੁਣਿਆ ਉਹਨਾਂ ਨੂੰ ਜੀ।
ਤੇ ਇਹ ਬੇਨਤੀ ਮੁੜ ਮੁੜ ਕੇ ਫਿਰ ਉੱਥੇ ਸਵਾਲ ਆਉਂਦਾ ਹੈ ਵੀ ਜਿੰਨਾ ਚਿਰ ਜੇ ਆਪਾਂ ਨਵੇਂ ਗ੍ਰੰਥੀ ਤਿਆਰ ਕਰਨਾ ਚਾਹੁੰਦੇ ਆ ਤੇ ਗ੍ਰੰਥੀਆਂ ਦੀ ਜਿੰਨਾ ਚਿਰ ਆਪਾਂ ਕਦਰਦਾਨੀ ਨਹੀਂ ਕਰਦੇ, ਓਨਾ ਚਿਰ ਉਹ ਗ੍ਰੰਥੀ ਜਿਹੜੇ ਆ ਨਵੇਂ ਤਿਆਰ ਨਹੀਂ ਹੋ ਸਕਦੇ।
ਹਾਂ ਹਾਂ
ਕਿਉਂਕਿ ਮੈਂ ਤਾਂ ਅੱਗੇ ਵੀ ਦੱਸਤਾ ਵੀ ਮੇਰਾ ਬੇਟਾ ਜਿਸ ਤਰ੍ਹਾਂ ਵੀ ਮੈਂ ਨਹੀਂ ਚਾਹੁੰਦਾ ਵੀ ਉਹ ਇਸ ਲਾਈਨ ਵਿੱਚ ਆਵੇ।
ਹੂੰ ਹੂੰ
ਤੇ ਜਦੋਂ ਆਪਾਂ ਗ੍ਰੰਥੀਆਂ ਦੀ ਕਦਰਦਾਨੀ ਕਰਾਂਗੇ, ਜਥੇਬੰਦੀਆਂ ਕਦਰਦਾਨੀ ਕਰਨਗੀਆਂ, ਸ਼੍ਰੋਮਣੀ ਕਮੇਟੀ ਉਹਦਾ ਸਹਾਇਤਾ ਕਰੇਗੀ।
ਹੂੰ
ਤੇ ਇੱਕ ਮੇਰੇ ਮਨ ਦੀ ਦਿਲੀ ਤਮੰਨਾ ਹੈਗੀ ਆ ਵੀ ਜਿਸ ਤਰ੍ਹਾਂ ਜਿਹੜਾ ਗ੍ਰੰਥੀ ਦੀ ਉਮਰ ਸੱਠ ਸਾਲ ਹੋ ਜਾਂਦੀ ਹੈ ਲਗਭਗ, ਜਿਸ ਤਰ੍ਹਾਂ ਮੇਰੇ ਪਿਤਾ ਨੇ ਪਹਿਲਾਂ ਫੌਜ ਦੀ ਨੌਕਰੀ ਕੀਤੀ ਆ ਤੇ ਅੱਜ ਉਹਨਾਂ ਨੂੰ ਫੌਜ ਵੱਲੋਂ, ਸਰਕਾਰ ਵੱਲੋਂ ਜਿਹੜੀ ਆ ਪੈਨਸ਼ਨ ਮਿਲ ਰਹੀ ਹੈ ਤੇ ਉਹ ਆਪਦਾ ਗੁਜ਼ਾਰਾ ਜਿਹੜਾ ਬਹੁਤ ਵਧੀਆ ਕਰ ਰਹੇ ਨੇ।
ਹੂੰ ਵਾਹ ਜੀ, ਹੂੰ ਬਿਲਕੁਲ, ਹੂੰ
ਇਸੇ ਤਰ੍ਹਾਂ ਮੈਂ ਚਾਹੁੰਦਾ ਵੀ ਜਿਹੜੀ ਸ਼੍ਰੋਮਣੀ ਕਮੇਟੀ ਸਾਡੀ, ਜਿਹੜਾ ਗ੍ਰੰਥੀ ਸੱਠ ਸਾਲ ਦਾ ਹੋ ਜਾਂਦਾ ਉਹਨੂੰ ਡਿਊਟੀ ਮੁਕਤ ਕਰ ਦਿੱਤਾ ਜਾਵੇ ਤੇ ਸ਼੍ਰੋਮਣੀ ਕਮੇਟੀ ਵੱਲੋਂ ਉਹਨੂੰ ਕੋਈ ਨਾ ਕੋਈ ਸਹਾਇਤਾ ਜਿਹੜੀ ਆ ਪੰਜ ਸੱਤ ਹਜ਼ਾਰ ਮਹੀਨੇ ਦੀ ਜਿਹੜੀ ਉਹ ਮਿਲੇ, ਤਾਂ ਕਿ ਉਹ ਜਿਹੜਾ ਆਪਣਾ ਬੁਢਾਪਾ ਜਿਹੜਾ ਉਹ ਸਹੀ ਤਰੀਕੇ ਨਾਲ ਬਤੀਤ ਕਰ ਸਕੇ।
ਵਾਹ, ਹੂੰ ਪੈਨਸ਼ਨ ਦਿੱਤੀ ਜਾਵੇ, ਹੂੰ ਹੂੰ ਵਾਹ, ਬਿਲਕੁਲ, ਬਹੁਤ ਵੱਡੀ ਗੱਲ ਹੈ।
ਹਾਂਜੀ, ਇਹ ਇਹ ਮੇਰੇ ਮਨ ਦੀ ਤਮੰਨਾ ਹੈ
ਹੂੰ
ਤੇ ਸ਼੍ਰੋਮਣੀ ਕਮੇਟੀ ਇਹ ਮੁੱਦਾ ਉਠਾ ਸਕਦੀ ਆ, ਹੋਰ ਤਾਂ ਕੋਈ ਨਹੀਂ।
ਜੀ।
ਤੇ ਜਿੰਨਾ ਚਿਰ ਆਪਾਂ ਗ੍ਰੰਥੀਆਂ ਦੀ ਕਦਰਦਾਨੀ ਨਹੀਂ ਕਰਦੇ, ਓਨਾ ਚਿਰ ਤੱਕ ਨਵੇਂ ਗ੍ਰੰਥੀ ਜਿਹੜੇ ਆ ਉਹ ਤਿਆਰ ਕਰਨੇ ਜਿਹੜੇ ਬੜੇ ਮੁਸ਼ਕਲ ਆ।
ਹੂੰ ਜੀ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਸੰਗਤ ਜੀ, ਇਹ ਵਿਚਾਰਾਂ ਬਹੁਤ ਡੂੰਘੀਆਂ ਨੇ ਤੇ ਡੂੰਘੀਆਂ ਵਿਚਾਰਾਂ ਜਿਹੜੀਆਂ ਕਰਨੀਆਂ ਬਹੁਤ ਜ਼ਰੂਰੀ ਵੀ ਸੀ ਮੇਰਾ ਖਿਆਲ ਆ। ਜਿਵੇਂ ਬਾਬਾ ਜੀ ਨੇ ਗੱਲ ਕੀਤੀ ਕਿ ਗ੍ਰੰਥੀ ਦਾ ਭਵਿੱਖ ਕੋਈ ਨਹੀਂ, ਕਿਉਂਕਿ ਜੇ ਮੰਨ ਲਓ ਕੱਲ੍ਹ ਨੂੰ ਗ੍ਰੰਥੀ ਨੇ ਬਿਰਧ ਵੀ ਹੋਣਾ, ਉਹਨੇ ਬਿਮਾਰ ਵੀ ਹੋਣਾ, ਵਾਹਿਗੁਰੂ ਨਾ ਕਰੇ ਕਿਸੇ ਤੇ ਕੋਈ ਇਸ ਤਰ੍ਹਾਂ ਦੀ ਮੁਸੀਬਤ ਬਣੇ ਤਾਂ ਉਹ ਕਿੱਧਰ ਜਾਊਗਾ? ਸ਼੍ਰੋਮਣੀ ਕਮੇਟੀ ਸਾਡੀ ਜੀ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਇੱਕ ਮੈਂ ਇੱਕ ਹੋਰ ਵਿਚਾਰ ਕਰਨਾ ਚਾਹੁੰਦਾ। ਇੱਕ ਮੇਰੇ ਵੱਲੋਂ ਵਿਚਾਰ ਹੋ ਰਿਹਾ ਵੀ ਜਿਸ ਤਰ੍ਹਾਂ ਅੱਜ ਦੇ ਦੌਰ ਦੇ ਵਿੱਚ ਟੀਚਰ ਸਾਹਿਬਾਨ ਜਾਂ ਹੋਰ ਵੀ ਕੋਈ ਇਹ ਜਿਹੜੀ ਆ ਸਿਵਲ ਜੌਬ ਕਰਦਾ, ਫੌਜ ਤੋਂ ਬਿਨਾਂ, ਜਿਸ ਤਰ੍ਹਾਂ ਸਿਵਲ ਜੌਬ ਜਿਹੜਾ ਵੀ ਜਿਹੜਾ ਡੇਲੀ ਆਪਣੇ ਘਰ ਆ ਜਾਂਦਾ, ਉਹਦੀ ਅੱਜ ਤਰੀਕ ਤਕਰੀਬਨ ਸੱਤਰ ਤੋਂ ਅੱਸੀ ਲੱਖ ਤੱਕ ਉਹਦੀ ਜਿਹੜੀ ਸੈਲਰੀ ਹੈਗੀ ਆ ਮਹੀਨੇ ਦੀ, ਤੇ ਗ੍ਰੰਥੀ ਦੀ ਸੈਲਰੀ ਆ ਜਿਹੜੀ ਆ ਛੇ ਤੋਂ ਸੱਤ, ਵੱਧ ਤੋਂ ਵੱਧ ਕਿਸੇ ਦੇ ਅੱਠ।
ਹੂੰ ਬਿਲਕੁਲ ਜੀ। ਹੂੰ ਹੂੰ ਬਿਲਕੁਲ, ਵੱਧ ਤੋਂ ਵੱਧ ਛੇ ਸੱਤ ਹਜ਼ਾਰ, ਹਾਂਜੀ ਸਹੀ ਹੈ।
ਹੁਣ ਛੇ ਸੱਤ ਸੈਲਰੀ ਲੈਣ ਵਾਲਾ ਜਿਹੜਾ, ਉਹਦੀ ਮਹੀਨੇ ਦੇ ਵਿੱਚ ਇੱਕ ਵੀ ਗੈਰ ਹਾਜ਼ਰੀ ਨਹੀਂ ਗੀ।
ਹੂੰ ਬਿਲਕੁਲ।
ਜੇ ਉਹ ਗੈਰ ਹਾਜ਼ਰੀ ਕਰਦਾ ਵਾ, ਜਿਸ ਤਰ੍ਹਾਂ ਮੈਂ ਇੱਥੇ ਸੇਵਾ ਨਿਭਾ ਰਿਹਾ ਨਾ, ਮੈਨੂੰ ਕੋਈ ਪਰਿਵਾਰ ਦੇ ਵਿੱਚ ਰਿਸ਼ਤੇਦਾਰੀ ਵਿੱਚ ਖੁਸ਼ੀ ਗਮੀ ਕੰਮ ਪੈ ਗਿਆ, ਮੈਨੂੰ ਇੱਥੇ ਗ੍ਰੰਥੀ ਵੰਡੇ ਗ੍ਰੰਥੀ ਜਿਹੜਾ ਉਹ ਦੇ ਕੇ ਜਾਣਾ ਪਵੇਗਾ।
ਹੂੰ ਛੁੱਟੀ ਕੋਈ ਨਹੀਂ ਉਹਨੂੰ। ਬਿਲਕੁਲ। ਹੂੰ ਦੇ ਕੇ ਜਾਣਾ ਪਊ। ਬਿਲਕੁਲ ਬਿਲਕੁਲ।
ਪਰ ਲੇਕਿਨ ਦੂਜੇ ਪਾਸੇ ਜਿਹੜਾ ਸਿਵਲ ਜੋਬ ਕਰਦਾ, ਸੱਤਰ ਤੋਂ ਅੱਸੀ ਹਜ਼ਾਰ ਲੈਂਦਾ ਸੈਲਰੀ, ਉਹਨੂੰ ਐਤਵਾਰ ਦੀ ਵੀ ਛੁੱਟੀ, ਸ਼ਨੀਵਾਰ ਦੀ ਵੀ ਛੁੱਟੀ, ਫਰਲੋ ਦੀ ਵੀ ਛੁੱਟੀ, ਫਰਲੋ ਫਰਲੋ ਵੀ ਮਾਰ ਸਕਦਾ ਉਹ।
ਹੂੰ ਹੂੰ ਬਿਲਕੁਲ ਬਿਲਕੁਲ। ਸਰਕਾਰੀ ਛੁੱਟੀਆਂ ਬਹੁਤ ਆਉਂਦੀਆਂ ਨੇ। ਬਿਲਕੁਲ, ਫਰਲੋ ਮਾਰ ਸਕਦਾ।
ਤੇ ਦੂਜੇ ਦਮੇ ਜਿਸ ਤਰ੍ਹਾਂ ਹੁਣ ਦਸੰਬਰ ਦੇ ਮਹੀਨੇ ਠੰਡ ਜ਼ਿਆਦਾ ਪੈ ਗਈ ਸੀ ਤੇ ਟੀਚਰਾਂ ਨੂੰ ਵੀ ਛੁੱਟੀ ਹੋ ਗਈ, ਸਰਕਾਰ ਨੇ ਛੁੱਟੀਆਂ ਕਰਤੀਆਂ ਜੀ, ਠੰਡ ਹੋ ਗਈ, ਪਰ ਗ੍ਰੰਥੀ ਨੂੰ ਕੋਈ ਛੁੱਟੀ ਨਹੀਂ, ਉਹਦੀ ਬਾਰਾਂ ਮਹੀਨੇ ਤੀਹ ਦਿਨ ਜਿਹੜੀ ਆ ਹਾਜ਼ਰੀ ਆ।
ਹੂੰ ਹੂੰ ਬਿਲਕੁਲ ਸਹੀ ਹੈ। ਕੋਈ ਛੁੱਟੀ ਨਹੀਂ। ਹੂੰ
ਪਰ ਜੇ ਉਹ ਲੇਕਿਨ ਛੁੱਟੀ ਕਰਦਾ ਵੀ ਆ ਆਪਣੀ ਮਜਬੂਰੀ ਦੇ ਵਿੱਚ ਆ ਕੇ, ਉਹਨੂੰ ਗ੍ਰੰਥੀ ਵੰਡੀ ਗ੍ਰੰਥੀ ਜਿਹੜਾ ਦੇਣਾ ਪੈਣਾ।
ਦੇਣਾ ਪੈਣਾ। ਬਿਲਕੁਲ ਠੀਕ।
ਤੇ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਜਦੋਂ ਉਹ ਗ੍ਰੰਥੀ ਗੁਜ਼ਰਦਾ ਹੈ ਦਿਨ ਰਾਤ, ਫਿਰ ਉਹ ਇਹੀ ਸੋਚਦਾ ਵੀ ਮੈਂ ਜਿਹੜਾ ਆਪਦੇ ਬੱਚਿਆਂ ਨੂੰ ਨਾ ਬਣਾਵਾਂ।
ਹੂੰ ਹੂੰ ਗ੍ਰੰਥੀ ਨਾ ਹੀ ਬਣਾਵਾਂ। ਬਿਲਕੁਲ, ਬਹੁਤ ਸੋਚਣ ਵਾਲੀ ਗੱਲ ਹੈ।
ਇਹ ਸਰ।
ਸੋ ਸੰਗਤ ਜੀ, ਇਹ ਵਿਚਾਰਾਂ ਜਿਹੜੀਆਂ ਬਹੁਤ ਡੂੰਘੀਆਂ ਨੇ ਤੇ ਗੱਲਾਂ ਬਾਤਾਂ ਜਿਹੜੀਆਂ ਵਾ ਕਰਨੀਆਂ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਅੱਜ ਸਾਡੀ ਕੌਮ ਨੂੰ ਲੋੜ ਹੈ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਗ੍ਰੰਥੀ ਨਹੀਂ ਮਿਲਣੇ। ਇਹ ਤੁਸੀਂ ਆਪ ਵਿਚਾਰ ਕਰਨੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸ਼੍ਰੋਮਣੀ ਕਮੇਟੀ ਤੱਕ ਇਹ ਗੱਲ ਜਾਵੇ ਜਾਂ ਫਿਰ ਸਾਡੇ ਜਿਹੜੇ ਸਿੱਖ ਸੰਸਥਾਵਾਂ ਨੇ ਉਹਨਾਂ ਤੱਕ ਗੱਲ ਪਹੁੰਚੇ, ਸਾਡੇ ਐਨ ਆਰ ਆਈ ਵੀਰ ਨੇ ਉਹਨਾਂ ਤੱਕ ਗੱਲ ਪਹੁੰਚੇ ਵੀ ਆਪੋ ਆਪਣੇ ਪਿੰਡ ਦੇ ਗ੍ਰੰਥੀ ਸੰਭਾਲ ਲਓ ਯਾਰ। ਉਹ ਛੇ ਕਰੋੜ ਦਾ ਗੁਰਦੁਆਰਾ ਤਾਂ ਅਸੀਂ ਬਣਾ ਲਿਆ, ਪਰ ਗ੍ਰੰਥੀ ਸਿੰਘ ਨੂੰ ਅਸੀਂ ਪੰਦਰਾਂ ਵੀਹ ਹਜ਼ਾਰ ਰੁਪਇਆ ਤਨਖਾਹ ਦੇਣ ਤੋਂ ਗੁਰੇਜ਼ ਕਰਦੇ ਆ ਵੀ ਗ੍ਰੰਥੀ ਅਸੀਂ ਉਹ ਲੱਭਣਾ ਵਾ ਜਿਹੜਾ ਆਪਣੇ ਗਜੇ ਤੇ ਗੁਜ਼ਾਰਾ ਕਰ ਲਵੇ ਜਾਂ ਗਜਾ ਮਾਰ ਕੇ ਖਾ ਲਵੇ ਤੇ ਸਾਡੇ ਕੋਲੋਂ ਤਨਖਾਹ ਨਾ ਮੰਗੇ, ਛਮਾਹੀ ਗਰਾਹ ਲਵੇ ਸਾਡੇ ਕੋਲ। ਅਸੀਂ ਤਾਂ ਗ੍ਰੰਥੀ ਨੂੰ ਚੌਂਕੀਦਾਰ ਬਣਾ ਕੇ ਰੱਖਿਆ, ਗ੍ਰੰਥੀ ਨੂੰ ਗੁਰੂ ਕਾ ਵਜ਼ੀਰ ਨਹੀਂ ਸਮਝਿਆ। ਬਾਬਾ ਬੁੱਢਾ ਸਾਹਿਬ ਦੀ ਪਦਵੀ ਸੀ ਇਹ। ਸੋ ਅੱਜ ਦੀ ਵੀਡੀਓ ਜਿਹੜੀ ਹੈ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਡੀਆਂ ਸਿੱਖ ਸੰਸਥਾਵਾਂ ਤੱਕ ਇਹ ਦੁੱਖ ਦੀ ਗੱਲ ਜਿਹੜੀ ਹੈ ਪਹੁੰਚਣੀ ਚਾਹੀਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।